ਕਈਆਂ ਦੇ ਵਿਆਹ ਮੰਗਲੀਕ ਕਰਕੇ ਲੇਟ ਹੁੰਦੇ ਆ, ਬਿਲਕੁਲ ਸਹੀ, ਮੰਗਲੀਕ ਕਰਕੇ ਲੇਟ ਹੋ ਸਕਦੇ ਆ, ਪਰ ਕਦੇ ਵੀ ਇਦਾਂ ਦੇ ਵਹਿਮਾਂ 'ਚ ਨਾ ਪਵੋ ਕਿ ਤੁਸੀਂ ਮੰਗਲੀਕ ਹੋ ਤੇ ਮੰਗਲੀਕ ਦਾ ਕਿਸੇ ਤੁਲਸੀ ਨਾਲ ਵਿਆਹ ਕਰ ਦਿਓ, ਮੰਗਲੀਕ ਦਾ ਕਿਸੇ ਪਿੱਪਲ ਨਾਲ ਵਿਆਹ ਕਰ ਦਿਓ ਤੇ ਮੰਗਲੀਕ ਯੋਗ ਭੰਗ ਹੋ ਜਾਏਗਾ। ਗਲਤ, ਬਿਲਕੁਲ ਗਲਤ। ਇਨਸਾਨ ਇਨਸਾਨ ਹੈ, ਠੀਕ ਹੈ, ਤੇ ਨਾਲ ਜਿਹਦੇ ਨਾਲ ਤੁਸੀਂ ਹੁਣ ਮੰਨ ਲਓ ਤੁਲਸੀ, ਮੰਗਲੀਕ ਦਾ ਮੰਗਲੀਕ ਨਾਲ ਵਿਆਹ ਹੋਣਾ ਚਾਹੀਦਾ, ਤੇ ਕਹਿੰਦੇ ਜੀ ਪਹਿਲਾਂ ਕਿਸੇ ਹੋਰ ਨਾਲ ਕਰ ਦੋ, ਟੁੱਟ ਜਾਏਗਾ। ਮੰਗਲ ਬਿਲਕੁਲ ਖਰਾਬ ਨਹੀਂ ਕਰਦਾ। ਸੱਤਵੇਂ ਖਾਨੇ ਦਾ ਮੰਗਲ, ਜਿਹੜਾ ਜੀਵਨ ਸਾਥੀ ਦੇ ਘਰ 'ਚ ਮੰਗਲ ਹੋਵੇ, ਉਹ ਪਰੇਸ਼ਾਨੀ ਸਿਰਫ ਅਗਰੈਸ਼ਨ, ਗੁੱਸਾ ਤੇ ਗ੍ਰਹਿਸਤ 'ਚ ਮੇਲ ਮਿਲਾਪ ਦੀ ਪਰੇਸ਼ਾਨੀ ਦਿੰਦਾ ਹੈ। ਪਰ ਉਹਦੇ ਲਈ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਮੰਗਲੀਕ ਦੇ ਲਈ ਕੋਈ ਉਪਾਅ ਕਰਨਾ ਹੈ ਤਾਂ ਉਸਦਾ ਤੁਲਸੀ ਨਾਲ ਜਾਂ ਪਿੱਪਲ ਨਾਲ ਜਾਂ ਕਿਸੇ ਨਾਲ ਵਿਆਹ ਕਰੋ। ਮੰਗਲੀਕ ਦਾ ਬਿਲਕੁਲ ਵਹਿਮ ਨਾ ਕਰੋ। 28 ਸਾਲ ਤੋਂ ਬਾਅਦ ਮੰਗਲੀਕ ਦਾ ਪ੍ਰਭਾਵ ਘਟ ਜਾਂਦਾ ਹੈ। ਅਗਰ ਜੀਵਨ ਸਾਥੀ ਦੀ ਜਨਮ ਪੱਤਰੀ ਵਿੱਚ ਬ੍ਰਹਿਸਪਤ ਜਾਂ ਕੋਈ ਹੋਰ ਸ਼ੁਭ ਗ੍ਰਹਿ ਸੱਤਵੇਂ ਖਾਨੇ 'ਚ ਬੈਠਾ ਹੋਵੇ ਤਾਂ ਮੰਗਲੀਕ ਦਾ ਜ਼ਿਆਦਾ ਅਸਰ ਨਹੀਂ ਹੁੰਦਾ।